ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਤੁਹਾਡਾ Navneet Kitchen Vlog ਤੇ। ਹੋਰ ਸੁਣਾਓ, ਕੀ ਹਾਲ ਚਾਲ ਆ? ਅਸੀਂ ਸਾਰੇ ਠੀਕ ਠਾਕ ਆ। ਆਸ ਕਰਦੇ ਹਾਂ ਕਿ ਤੁਸੀਂ ਵੀ ਠੀਕ ਹੋਵੋਗੇ। ਅੱਜ ਮੌਸਮ ਇਵੇਂ ਆ ਕਿ ਬਾਰਿਸ਼ ਹੋ ਗਈ ਸਵੇਰੇ ਸਵੇਰੇ, ਤੇ ਬਾਰਿਸ਼ ਹੋਈ ਹੋਵੇ ਤਾਂ ਫਿਰ ਜਿਹੜਾ ਸਾਡੇ ਸਾਵਲ ਜੀ ਤੇ ਹਰ ਰੋਜ਼ ਡਿਮਾਂਡ ਹੁੰਦੀ, ਕੁਛ ਨਾ ਕੁਛ ਬਣਾਓ, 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 ਬਣਾਓ। ਤੇ ਅੱਜ ਮੈਂ ਕਿਹਾ, ਕਹਿੰਦਾ ਬਣਾਓ ਕੁਛ, ਬਣਾਓ ਕੁਛ। ਮੈਂ ਕੀ ਬਣਾਵਾਂ, ਕੀ ਬਣਾਵਾਂ, ਦੱਸ ਦੇ ਕੁਛ। ਤੇ ਪਰ ਦੱਸਿਆ ਉਹਨੇ ਕੁਛ ਨਹੀਂ। ਫਿਰ ਮੈਂ ਨਾ ਸੋਚਿਆ ਕਿ ਮੇਰੇ ਕੋਲ ਪਿਆ ਸੀ ਦੁੱਧ ਕਾਫੀ ਸਾਰਾ, ਮੈਂ ਕਿਹਾ ਮੈਂ ਦੁੱਧ ਦਾ ਹੀ ਕੁਛ ਬਣਾਉਂਦੀ ਹਾਂ। ਤੇ ਮੈਂ ਕਿਹਾ ਸੇਵੀਆਂ ਹੈਗੀਆਂ ਸੀ, ਮੈਂ ਕਿਹਾ ਚਲੋ ਮੈਂ ਸੇਵੀਆਂ ਬਣਾ ਦਿੰਦੀ ਹਾਂ। ਤੇ ਕਹਿੰਦਾ ਠੀਕ ਆ। ਨਹੀਂ, ਮੈਂ ਸੇਵੀਆਂ ਬਣਾਉਣ ਲੱਗੀ ਤੇ ਕਹਿੰਦਾ ਮੈਂ ਸੇਵੀਆਂ ਬਣਾ, ਮਤਲਬ ਕਿ ਝਟਪਟ ਤੇ ਬਣ ਜਾਂਦੀਆਂ, ਇਹ ਕਿਹੜਾ ਔਖਾ ਕੰਮ ਆ। ਮੈਂ ਇੱਧਰ ਸੇਵੀਆਂ ਬਣਾਈਆਂ, ਆਹ ਤੁਸੀਂ ਵੇਖ ਸਕਦੇ ਆ, ਸੇਵੀਆਂ ਥੋੜ੍ਹੀਆਂ ਸੰਘਣੀਆਂ, ਇਹ 'ਚ ਦੁੱਧ ਪੈਣਾ ਹੋਰ। ਕਹਿੰਦਾ ਕਿ ਜੇ ਮਾਮਾ ਤੁਸੀਂ ਕਸਟਰਡ ਬਣਾ ਦਿਓ, ਤੇ ਮੈਂ ਨਾਲ ਕਸਟਰਡ ਵੀ ਬਣਾ ਦਿੱਤਾ। ਸੋ ਦੋਵੇਂ ਚੀਜ਼ਾਂ ਬਣਾ ਤੀਆਂ। ਮੈਂ ਕਿਹਾ ਆਹ ਲਓ, ਕਸਟਰਡ ਵੀ ਖਾਓ ਤੇ ਸੇਵੀਆਂ ਵੀ ਖਾਓ। ਇੱਧਰ ਕਸਟਰਡ ਰਿੱਝ ਗਿਆ ਪੂਰਾ। ਤੇ ਬਾਕੀ ਤੁਹਾਨੂੰ ਪਤਾ ਬੱਚਾ ਪਾਰਟੀ ਅੱਜ ਕੱਲ੍ਹ ਡਰਾਈ ਫਰੂਟ ਤੇ ਖਾਂਦੀ ਨਹੀਂ, ਉਹ ਇਹਨਾਂ ਦੇ ਗਲ ਨੂੰ ਲੱਗਦਾ, ਨਾਲ ਟੁੱਕੀ ਜਾਂਦੀ ਆ। ਇੱਧਰ ਸੇਵੀਆਂ ਬੁਲਬੁਲ ਕਰਨ ਡੀਆਂ, ਉੱਤੋਂ ਤੱਕ ਨੱਕੋ ਨੱਕ ਭਰਤਾ ਪੈਨ। ਤੇ ਇਹ ਮੈਂ ਕਸਟਰਡ ਥੋੜ੍ਹਾ ਬਣਾਇਆ ਤੇ ਇਹਦੇ 'ਚ ਪਊਗਾ ਦੁੱਧ ਹੋਰ, ਕਿਉਂਕਿ ਇਹ ਸੰਘਣੀਆਂ ਬੜੀਆਂ ਹੋ ਗਈਆਂ। ਮੈਂ ਗੱਲਾਂ ਕਰਨ ਡਈ ਤੇ ਗੱਲਾਂ ਕਰਦਿਆਂ ਕਰਦਿਆਂ ਸੇਵੀਆਂ ਜਿਹੜੀਆਂ ਜ਼ਿਆਦਾ ਪੈ ਗਈਆਂ। ਮੈਂ ਸੋਚਿਆ ਸੀ ਕਿ ਕਿਉਂ ਨਾ ਇਹਨਾਂ ਦੋਨਾਂ ਚੀਜ਼ਾਂ ਨੂੰ ਮਿਕਸ ਕਰ ਦਿੱਤਾ ਜਾਏ, ਕਿਉਂਕਿ ਫਿਰ ਵੀ ਬੜਾ ਸਵਾਦ ਬਣਦਾ ਹੈ। ਜਦੋਂ ਤੁਸੀਂ ਸੇਵੀਆਂ ਤੇ ਕਸਟਰਡ ਮਿਕਸ ਕਰਕੇ ਬਣਾਉਂਦੇ ਜੇ ਨਾ, ਤੇ ਉਹ ਬਹੁਤ ਸਵਾਦ ਲੱਗਦਾ ਆ। ਤੇ ਮੈਂ ਸਾਵਲ ਨੂੰ ਕਿਹਾ, ਮੈਂ ਕਿਹਾ ਚਲ, ਮੈਂ ਆਪਣੇ ਵੱਲੋਂ ਸੋਚਿਆ, ਮੈਂ ਕਿਹਾ ਚਲ ਮਿਕਸ ਕਰ ਦਿੰਦੀ ਹਾਂ। ਫਿਰ ਸਾਵਲ ਜੀ ਨੂੰ ਪੁੱਛਿਆ ਤੇ ਸਾਵਲ ਕਹਿੰਦਾ ਕਿ ਨਹੀਂ, ਸੇਵੀਆਂ ਅਲੱਗ ਰੱਖੋ ਤੇ ਕਸਟਰਡ ਜਿਹੜਾ ਆ ਉਹ ਅਲੱਗ ਰੱਖੋ। ਮੈਂ ਦੋਨੇ ਪਾਸੇ ਕਦੀ ਇੱਧਰ ਕੜਛੀ ਮਾਰਦੀ ਹਾਂ, ਕਦੀ ਉੱਧਰ ਮਾਰਦੀ ਹਾਂ, ਤੇ ਦੋਨੇ ਪਾਸੇ ਵੇਖਣਾ ਪੈਂਦਾ, ਕਿਉਂਕਿ ਕਸਟਰਡ ਇਹੋ ਜਿਹੀ ਚੀਜ਼ ਹੈ ਕਿ ਜੇ ਇਹਨੂੰ ਹਿਲਾਓ ਨਾ ਤੇ ਇਹ ਕਈ ਵਾਰ ਥੱਲੇ ਵੀ ਲੱਗ ਜਾਂਦਾ ਤੇ ਪਲੱਸ ਇਹ 'ਚ ਗੰਢਾਂ ਜਿਹੀਆਂ ਬਣ ਜਾਂਦੀਆਂ। ਸੋ ਬਣ ਤਾਂ ਝਟਪਟ ਹੀ ਜਾਂਦਾ। ਲਓ ਜੀ, ਦੋਵੇਂ ਚੀਜ਼ਾਂ ਬਣ ਗਈਆਂ। ਤੇ ਮੈਂ ਫੇਰ ਦੱਸਣ ਲੱਗੀ ਕਿ ਮੈਂ ਸੋਚਿਆ ਕਿ ਦੋਨੇ ਚੀਜ਼ਾਂ ਨੂੰ ਇਕੱਠੀਆਂ ਕਰ ਲਾਂਗੀ, ਤੇ ਪਰ ਸਾਵਲ ਜੀ ਕਹਿੰਦੇ ਕਿ ਨਹੀਂ, ਇਕੱਠੀਆਂ ਨਾ ਕਰਿਓ, ਅਲੱਗ-ਅਲੱਗ ਰਹਿਣ ਦਿਓ। ਪਰ ਮੈਂ ਥੋੜ੍ਹਾ ਜਿਹਾ ਜਿਹੜਾ ਮਿਕਸ ਕਰਨੀ ਆ ਦੋਵੇਂ ਚੀਜ਼ਾਂ। ਤੇ ਦਲਜੀਤ ਦੀ ਨੂੰ ਖਵਾਉਂਦੇ ਆ, ਉਹਨਾਂ ਨੂੰ ਕਿਵੇਂ ਲੱਗਦੀਆਂ। ਮੈਂ ਬਣਾਈਆਂ ਹੋਈਆਂ ਪਹਿਲਾਂ। ਮੈਂ ਕਈ ਵਾਰ ਕਦੀ ਕਦੀ ਕੀ ਹੁੰਦਾ ਕਿ ਸੇਵੀਆਂ ਘੱਟ ਹੁੰਦੀਆਂ ਹਨਾ ਘਰ 'ਚ ਜਾਂ ਕਸਟਰਡ ਘੱਟ ਹੁੰਦਾ, ਤੇ ਮੈਂ ਇੰਜ ਕਰਕੇ ਜਿਹੜਾ ਦੋਨਾਂ ਚੀਜ਼ਾਂ ਮਿਕਸ ਕਰਕੇ ਬਣਾ ਲੈਂਦੀ ਆ, ਬਹੁਤ ਸਵਾਦ ਬਣਦੀਆਂ ਆ। ਮੈਂ ਇੱਕ ਕੜਛੀ ਪਾਈ ਇਹਦੀ, ਇੱਕ ਕੜਛੀ ਪਾਵਾਂਗੇ ਵਿੱਚ ਸੇਵੀਆਂ ਦੀ। ਹਾਏ ਹਾਏ। ਤੇ ਇਹ ਮੈਂ ਦਲਜੀਤ ਜੀ ਨੂੰ ਟੇਸਟ ਕਰਾਉਣੀ ਆ। ਮਿਕਸ ਕਰਨਾ, ਥੋੜ੍ਹਾ ਦੁੱਧ ਪੈਣਾ ਵਾ ਕਿਉਂਕਿ ਨਹੀਂ ਤੇ ਜ਼ਿਆਦਾ ਸੰਘਣੀਆਂ ਹੋ ਜਾਣੀਆਂ ਠੰਡੀਆਂ ਹੋਣ ਤੇ। ਤੁਹਾਨੂੰ ਪਤਾ ਕਿ ਸੇਵੀਆਂ ਤੇ ਕਸਟਰਡ ਜਿਹੜੇ ਆ ਦੋਵੇਂ ਜ਼ਿਆਦਾ ਹੋ ਜਾਂਦੇ ਆ ਸੰਘਣੇ ਜੇ। ਸੋ ਇਹ ਮੈਡਮ ਜੀ ਨੂੰ ਟੇਸਟ ਕਰਾਈਏ ਤੇ ਇਹਦੇ 'ਚ ਫੇਰ ਹੋਰ ਪਾਵਾਂਗੇ ਦੁੱਧ, ਭਾਵੇਂ ਠੰਡਾ ਪਾ ਲਓ, ਭਾਵੇਂ ਗਰਮ ਪਾ ਲਓ, ਇਹ ਤਾਂ ਠੀਕ ਆ। ਇਹ 'ਚ ਤੁਸੀਂ ਵੈਸੇ ਡਰਾਈ ਫਰੂਟ ਪਾ ਲਓ ਜਾਂ ਫਰੈਸ਼ ਫਰੂਟ ਪਾ ਲਓ, ਕੁਛ ਵੀ ਪਾ ਸਕਦੇ, ਪਰ ਸਾਡੇ ਵਰੁਣ ਸਾਵਲ ਜੀ ਨੇ ਖਾਣੇ ਨਹੀਂ ਤੇ ਅਸੀਂ ਏਦਾਂ ਹੀ ਖਾਵਾਂਗੇ। ਸਾਵਲ ਜੀ, ਹੈਲੋ ਸਾਵਲ।
ਹਾਂਜੀ।
ਹੈਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਮੰਮੀ ਜੀ ਬਿਜ਼ੀ ਨੇ ਆਪਣੀ ਯੂਟਿਊਬ ਤੇ। ਤੇ ਆਪਾਂ ਨਾ ਦੋਨੇ ਚੀਜ਼ਾਂ ਬਣਾਤੀਆਂ ਸਰਦਾਰ ਜੀ ਤੁਹਾਡੀਆਂ, ਕਸਟਰਡ ਵੀ ਬਣਾਤਾ, ਸੇਵੀਆਂ ਵੀ ਬਣਾਤੀ। ਹਾਂਜੀ, ਮੈਂ ਸੋਚਦੀ ਸੀ ਮਿਕਸ ਕਰ ਲਈਏ।
ਮਿਕਸ ਕਰ ਨਹੀਂ ਕਰਨਾ।
ਬੜਾ ਸਵਾਦ ਲੱਗਦਾ ਮਿਕਸ ਕਰਕੇ, ਜ਼ਿਆਦਾ ਸਵਾਦ ਲੱਗਦਾ ਸਗੋਂ।
ਦੋਵਾਂ ਦਾ ਅਲੱਗ-ਅਲੱਗ ਟੇਸਟ।
ਅਲੱਗ ਰੱਖਣਾ ਕਿ ਮਿਕਸ ਕਰਨਾ? ਅੱਛਾ, ਮੈਂ ਦੱਸਤਾ ਹੈ ਕਿ ਕਿੰਨਾ ਅਲੱਗ-ਅਲੱਗ ਰੱਖੋ। ਠੀਕ ਆ। ਕੈਮਰੇ ਦੇ ਸਾਹਮਣੇ, ਕਮਰੇ ਨਹੀਂ, ਕੈਮਰੇ ਦੇ ਸਾਹਮਣੇ ਇਹਨਾਂ ਦੀ ਬੋਲਤੀ ਬੰਦ ਹੋ ਜਾਂਦੀ ਆ। ਤੇ ਇੱਧਰ ਭੈਣ ਜੀ ਸਾਡੇ ਬੈਠੇ ਨੇ ਪੜ੍ਹਾਕੂ। ਪੜ੍ਹ ਪੁੜ੍ਹ ਤੇ ਲਿਆ ਆ, ਪਰ ਹਜੇ ਵੀ ਪੜ੍ਹਾਈ ਮੁੱਕਣ ਨਹੀਂ ਡਈ ਇਹਨਾਂ ਦੀ। ਸਤਿ ਸ਼੍ਰੀ ਅਕਾਲ ਜੀ।
ਪੜ੍ਹਾਈ ਤੇ ਮੁੱਕਦੀ ਨਹੀਂ।
ਵਾਕਈ ਪੜ੍ਹਾਈ ਤੇ
ਪੜ੍ਹਦੇ ਰਹੀਏ, ਪੜ੍ਹਦੇ ਰਹੀਏ।
ਜਦੋਂ ਵੇਖੋ ਉਦੋਂ ਹੀ ਪੜ੍ਹਦੇ ਰਹਿੰਦੇ ਆ। ਪਤਾ ਨਹੀਂ ਕਿੰਨੀ ਕੁ ਪੜ੍ਹਾਈ ਹੈ ਇਹਨਾਂ ਦੀ ਜਿਹੜੀ ਮੁੱਕਣ ਨਹੀਂ ਡਈ। ਓਹ, ਮੈਂ ਤਾਂ ਗਰਮੋ ਗਰਮੀ ਹੋ ਕੇ ਆ ਗਈ ਜੇ, ਪਸੀਨੋ ਪਸੀਨੀ ਗਰਮ ਹੋ ਗਈ। ਮੈਂ ਮਿਕਸ ਕਰਕੇ ਲਿਆਂਦਾ ਥੋੜ੍ਹਾ ਜਿਹਾ ਤੁਹਾਡੇ ਵਾਸਤੇ ਕਿ ਤੁਸੀਂ ਦੱਸੋ ਕਿ ਮਿਕਸ ਕਰਨਾ ਕਿ ਸਾਵਲ ਤੇ ਕਹਿੰਦਾ ਅਲੱਗ-ਅਲੱਗ ਰਹਿਣ ਦਿਓ।
ਬਹੁਤ ਸਵਾਦ।
ਸਵਾਦ ਤੇ ਯਾਰ ਹੋਣਾ ਹੀ ਆ, ਜਿੱਥੇ ਮਿੱਠਾ ਪੈ ਗਿਆ ਉਹ ਸਵਾਦ ਹੀ ਸਵਾਦ ਆ।
ਰਹਿਣ ਦੋ ਮਿਕਸ ਈ।
ਮਿਕਸ ਨਹੀਂ ਕੀਤਾ, ਆਂਹਦੇ ਰਹਿਣ ਦੋ ਮਿਕਸ। ਮਿਕਸ ਨਹੀਂ ਕੀਤਾ, ਮੈਂ ਤੁਹਾਡੇ ਲਈ ਲੈ ਕੇ ਇੰਨਾ ਮਿਕਸ ਕਰਕੇ ਲਿਆਂਦਾ ਸੀ। ਮੈਨੂੰ ਪਤਾ ਸਵਾਦ ਲੱਗਦੀ ਹੈ ਜਦੋਂ ਦੋਨੇ ਚੀਜ਼ਾਂ ਮਿਕਸ ਕਰਕੇ ਖਾਓ।
ਹਾਂਜੀ।
ਤੇ ਮਿੱਠਾ ਵਗੈਰਾ ਠੀਕ?
ਮਿੱਠਾ ਤਾਂ ਬਹੁਤ ਵਧੀਆ। ਜੇ ਸਾਵਲ ਨਹੀਂ ਚਾਹੁੰਦਾ ਤਾਂ ਫਿਰ ਰਹਿਣ ਦਿਓ।
ਨਹੀਂ, ਮੈਂ ਨਹੀਂ, ਜਿੰਨਾ ਮਿਕਸ ਕਰਕੇ ਖਾਣੇ ਖਾ ਲਓ। ਸੇਵੀਆਂ ਜੋ ਥੋੜ੍ਹੀਆਂ ਜ਼ਿਆਦਾ ਪੈ ਗਈਆਂ, ਸੰਘਣੀਆਂ ਬੜੀਆਂ ਹੋ ਗਈਆਂ ਤੇ ਪਸੀਨੋ ਪਸੀਨੀ ਹੋ ਕੇ ਆ ਗਈ। ਇੰਨਾ ਕੁ ਕੰਮ ਕੀਤਾ ਜੇ 5-7 ਮਿੰਟ ਦੇ ਵਿੱਚ ਹੀ ਤੇ ਬੁਰਾ ਹਾਲ ਹੋ ਗਿਆ। ਕੀ ਕਹਿਣ ਲੱਗੇ, ਕੁਛ ਬੋਲਣ ਲੱਗੇ ਤੁਸੀਂ? ਗਰਮ ਹੈ ਜ਼ਿਆਦਾ?
ਮੈਂ ਸ਼ਾਇਦ ਮੂੰਹ ਚੋ ਗਿਆ।
ਮੂੰਹ ਤੇ ਤੁਹਾਨੂੰ ਪਤਾ ਮੇਰਾ ਚੋਂਦਾ ਹੀ ਚੋਂਦਾ।
ਮੂੰਹ ਬੜਾ ਚੋਂਦਾ ਸੀ ਸਾਰਿਆਂ ਦਾ।
ਪਰ ਬਚਾਅ ਹੋ ਗਿਆ, ਇੰਨਾ ਨਹੀਂ ਚੋਇਆ।
ਅੱਛਾ, ਠੀਕ। ਬਾਰਿਸ਼ ਅੱਜ ਬੜੀ ਹੋਈ ਆ, ਪਰ ਬਾਰਿਸ਼ ਹੋਣ ਦੇ ਬਾਵਜੂਦ ਵੀ ਤੇ ਇੰਨੀ ਗਰਮੀ ਆ, ਇੰਨੀ ਗਰਮੀ।
ਜਿਹੜੀ ਭੜਾਸ ਬਾਅਦ ਚ ਨਿਕਲਦੀ ਆ।
ਉਹ ਸਾਵਲ ਦਾ ਇਰਾਦਾ ਸੀ ਕਿ ਮੈਨੂੰ ਕੁਛ ਨਾ ਫਰਾਈ ਕਰਕੇ ਦਵੇ। ਮੈਂ ਕਿਹਾ ਮੈਂ ਅੱਜ ਫਰਾਈ ਤਾਂ ਕੁਛ ਨਹੀਂ ਕਰਨਾ। ਮੈਂ ਵੀ ਫਿਰ ਚਲਾਕੀ ਖੇਡੀ, ਮੈਂ ਕਿਹਾ ਚਲੋ ਹੁਣ ਮੇਰੇ ਕੋਲ ਕਾਫੀ ਸਾਰਾ ਫਰਿੱਜ 'ਚ ਦੁੱਧ ਪਿਆ ਸੀ, ਕਿਉਂਕਿ ਦਹੀਂ ਖਾਣ ਨੂੰ ਵੀ ਨਹੀਂ ਦਿਲ ਕਰਨ ਡਿਆ ਹੁਣ, ਥੋੜ੍ਹਾ ਜਿਹਾ ਮੌਸਮ ਜਿਹਾ ਅਜੀਬ ਜਿਹਾ ਹੋਇਆ। ਮੈਂ ਕਿਹਾ ਤੁਹਾਨੂੰ ਬਣਾ ਕੇ ਦਿੰਦੇ ਹਾਂ ਅਸੀਂ ਸੇਵੀਆਂ, ਨਾਲੇ ਮੈਂ ਸੌਖੀ, ਨਾਲੇ ਤੁਸੀਂ ਖਾਣ ਵਾਲੇ ਵੀ ਸੌਖੇ। ਤੇ ਸੌਖਾ ਕੰਮ ਹੀ ਕੀਤਾ, ਝਟਪਟ ਬਣਾਤੀਆਂ ਦੋਨੇ ਚੀਜ਼ਾਂ।
ਚਲੋ ਕਸਟਰਡ ਰਹਿਣ ਦਿਓ, ਉਹਨੂੰ ਜਿੱਦਾਂ ਕਹਿੰਦਾ ਆ।
ਨਹੀਂ, ਉਹ ਤਾਂ
ਉਹ ਕੇਲੇ ਵਗੈਰਾ ਪਾ ਦਿਓ।
ਉਹਦੀ ਮਰਜ਼ੀ ਆ ਕੁਛ ਪਾਉਣਾ ਕਿ ਨਹੀਂ ਪਾਉਣਾ। ਤੁਹਾਨੂੰ ਪਤਾ ਡਰਾਈ ਫਰੂਟ ਤੇ ਬਿਲਕੁਲ ਨਹੀਂ ਪਸੰਦ ਕਰਦੇ ਬੱਚੇ। ਸਾਰਿਆਂ ਦਾ ਮੈਂ ਇਹੀ ਹਾਲ ਵੇਖਿਆ, ਜਿਵੇਂ ਉਹ ਰਾਵ ਹੁਣੀ ਉੱਥੇ ਆ, ਉਹ ਵੀ ਨਹੀਂ ਡਰਾਈ ਫਰੂਟ ਪਸੰਦ ਕਰਦੇ। ਇੱਧਰ ਵਰੁਣ ਵੀ ਨਹੀਂ ਕਰਦਾ ਡਰਾਈ ਫਰੂਟ ਪਸੰਦ, ਹੈ ਨਾ? ਸਾਵਲ ਵੀ ਨਹੀਂ ਕਰਦਾ। ਤੇ ਜਿਹੜੇ ਸਾਡੇ ਫੋਰਨਰ ਬੱਚੇ, ਉਹ ਵੀ ਨਹੀਂ ਕਰਦੇ, ਉਹ ਵੀ ਪਲੇਨ ਹੀ ਖਾਂਦੇ ਆ, ਕਸਟਰਡ ਪਲੇਨ ਖਾਂਦੇ। ਪਰ ਸਾਨੂੰ ਹੁੰਦਾ ਥੋੜ੍ਹਾ ਜਿਹਾ ਵਿੱਚ ਕੁਛ ਪਿਆ ਹੋਵੇ, ਵਧੀਆ ਲੱਗਦਾ, ਸਵਾਦ ਲੱਗਦਾ।
ਮੈਂ ਖਲਾਰਾ ਤਾਂ ਪਾਇਆ, ਪਤਾ ਨਹੀਂ ਕੋਈ PhD ਦੀ ਪੜ੍ਹਾਈ ਕਰਨ ਡਈ ਆ।
ਕੀ ਪਤਾ PhD ਨਾ ਕਰਨ ਡੇ ਹੋ, ਤੁਹਾਡਾ ਕੀ ਪਤਾ ਲੱਗਦਾ ਅੰਦਰੋਂ ਅੰਦਰ, ਅੰਦਰ ਖਾਤੇ ਕੀ ਪਤਾ ਕੀ ਕਰਨ ਡੇ ਜੇ ਤੁਸੀਂ। ਬੁੱਕਸ ਤੇ ਢੇਰਾਂ ਦੇ ਢੇਰ ਲਾਏ ਆ। ਮੈਂ ਅੱਜ ਛੁੱਟੀ ਸੀ ਇਹਨਾਂ ਨੂੰ, ਤੇ ਮੈਂ ਕਿਹਾ ਅੱਜ ਵੀ ਤੁਹਾਨੂੰ ਮਤਲਬ ਕੀ ਆ ਕੰਮ ਇੰਨਾ
ਮੈਂ ਸੱਚੀ ਇੰਨੇ ਦਿਨਾਂ ਦੀ ਨਾ ਛੁੱਟੀ ਲੋਚਣ ਡਈ ਸੀ, ਛੁੱਟੀ ਮਿਲੇ ਤੇ ਮੇਰਾ ਜਿਹੜਾ ਕੰਮ ਪੈਂਡਿੰਗ ਆ ਉਹ ਮੈਂ ਕਰ ਲਾਂ।
ਤੇ ਸਵੇਰ ਦੇ ਆਹੀ ਲੈ ਕੇ ਬੈਠੇ ਜੇ, ਬੁੱਕਸ ਲੈ ਕੇ ਬੈਠੇ ਆ, ਤੇ ਮੈਂ ਕਿਹਾ ਵੀ ਛੁੱਟੀ ਦਾ ਕੀ ਫਾਇਦਾ ਜੇ ਫਿਰ ਇੰਜੋਏ ਨਹੀਂ ਕੀਤਾ।
ਉੱਥੇ ਵੀ ਬੜਾ ਕੰਮ ਹੁੰਦਾ।
ਕਿੱਥੇ? ਛੱਡ ਦੋ ਹੁਣ ਸਕੂਲ।
ਸੱਚੀ?
ਹਾਂ।
ਚਲੋ।
ਹਾਂ, ਮੈਂ ਹੁਣੇ ਛੱਡ ਦੇਣਾ ਆ। ਨਹੀਂ, ਅਜੇ ਤਾਂ ਪਤਾ ਕੀ ਆ, ਗੱਲ ਇਹ ਹੈ ਕਿ ਸਕੂਲ ਛੱਡਣ ਨੂੰ ਛੱਡ ਦੋ, ਫਿਰ ਘਰੇ ਤੁਸੀਂ ਰਹਿ ਜਾਣਾ ਇਸ ਤਰ੍ਹਾਂ ਹੀ।
ਪਾ ਦੇਣਾ ਰਿਜ਼ਾਈਨ ਫਿਰ। ਨਹੀਂ, ਘਰੇ ਵੀ ਕੁਛ ਕਰਾਂਗੇ ਫਿਰ।
ਕੁਛ ਨਹੀਂ, ਕੀ ਕਰਨਾ ਤੁਸੀਂ ਘਰੇ?
ਕੁਛ ਨਾ ਕੁਛ ਤਾਂ ਕਰਾਂਗੇ।
ਸਲਾਹ ਦਿੱਤੀ ਜਾ ਰਹੀ ਕਿ ਬੁਟੀਕ ਖੋਲੋ, ਬੁਟੀਕ ਸ਼ੁਰੂ ਕਰੋ। ਮੈਂ ਬੁਟੀਕ ਖੋਲ੍ਹ ਲਈ ਨਾ, ਇੱਕ ਤੇ ਬੰਦਾ ਅੱਗੇ ਲੋਕਾਂ ਦੀਆਂ ਝਿੜਕਾਂ ਖਾਣ ਲਈ ਤਿਆਰ ਰਹਿਣਾ ਚਾਹੀਦਾ, ਤੇ ਦੂਸਰਾ ਜਿਹੜਾ ਆ ਕਿ ਤੁਸੀਂ ਕਿਤੇ ਜਾ ਨਹੀਂ, ਤੁਸੀਂ ਬੱਝ ਜਾਓਗੇ ਆਪਣੇ ਕੰਮ 'ਚ, ਨਾ ਤੁਹਾਡੇ ਕੋਲ ਇੱਧਰ ਉੱਧਰ ਕਿਤੇ ਜਾਇਆ ਨਹੀਂ ਜਾਣਾ।
ਬਿਲਕੁਲ।
ਤੇ ਫਿਰ ਤੁਹਾਨੂੰ
ਛੋਟੇ ਛੋਟੇ ਦੁਕਾਨਦਾਰ ਨੇ, ਉਹ ਵੀ ਵਿਚਾਰੇ ਕਿੱਦਾਂ ਬੱਝੇ ਰਹਿੰਦੇ ਆ, ਹਨਾ?
ਹੋਰ ਕੀ, ਜਦੋਂ ਤੁਸੀਂ ਕੋਈ ਕੰਮ ਸ਼ੁਰੂ ਕਰਦੇ, ਤੁਸੀਂ ਤੁਹਾਡਾ ਕੰਮ ਕਰਨਾ, ਹਨਾ। ਪਹਿਲੋਂ ਮੈਨੂੰ ਕਿਸੇ ਨੇ ਸਲਾਹ ਦਿੱਤੀ ਕਿ ਤੁਸੀਂ ਜਿਹੜਾ ਹੈ ਆਪਣਾ ਮੂਲ ਅਨਾਜ ਆ, ਜਿਹਨੂੰ ਆਪਾਂ ਮਿਲਟਸ ਬੋਲਦੇ ਆ, ਉਹਦਾ ਕਿਹਾ ਸੀ ਕਿ ਤੁਸੀਂ ਉਹਦੀ ਕਰ ਲਓ ਕੁਕਿੰਗ ਦਾ, ਕਿ ਆਪਾਂ ਤੁਹਾਡੇ, ਹਨਾ, ਟਿਫਨ ਲਵਾ ਦਾਂਗੇ ਇੰਜ ਕਰਕੇ, ਉਹ ਤੁਸੀਂ ਕੰਮ ਸ਼ੁਰੂ ਕਰੋ। ਉਹ ਵੀ ਮੈਂ ਸੋਚ ਸਾਚ ਕੇ ਛੱਡਤਾ, ਮੈਂ ਕਿਹਾ ਮੈਂ ਨਹੀਂ ਕਰਨਾ।
ਤੇ ਹੁਣ ਮੇਰੇ ਪਿੱਛੇ ਪੈ ਗਿਆ ਕਿ ਚਲੋ ਬੁਟੀਕ ਖੋਲੀਏ ਤੇ ਬਾਹਰ ਦਾ ਕੰਮ ਛੱਡੀਏ, ਘਰੇ ਆਪਾਂ ਕੰਮ ਕਰੀਏ। ਤੇ ਮੈਂ ਆਹਨੀ ਆ ਵੀ ਹਾਏ, ਹੋਰ ਤਾਂ ਚਲੋ ਮੈਂ ਕਰ ਲੂੰਗੀ, ਹਨਾ, ਮੈਨੂੰ ਵੈਸੇ ਚਲੋ ਸ਼ੌਕ ਵੀ ਹੈਗਾ, ਹਨਾ, ਮੈਂ ਸੂਟ ਸਾਟ ਬਣਾ, ਆਪਣੇ ਸੂਟ ਮੈਂ ਆਪੇ ਹੀ ਜ਼ਿਆਦਾ ਕਰਦੀ ਆ, ਡਿਜ਼ਾਈਨ ਇਸ ਤਰ੍ਹਾਂ ਵੇਖ ਕੇ ਕਿਤੇ ਬਣਵਾ ਲੈਂਦੀ ਆ, ਬੁਟੀਕ ਤੋਂ ਘੱਟ ਹੀ ਬਣਾਉਂਦੀ, ਆਪ ਮੈਂ ਕਰਵਾਉਂਦੀ ਜਿੱਥੋਂ ਵੀ ਕਰਾਉਂਦੀ ਕੰਮ। ਤੇ ਉਹ ਫਿਰ ਇਹ ਮੈਨੂੰ ਕਹਿੰਦੇ ਕਿ ਤੁਸੀਂ ਕਰ ਸਕਦੇ ਜੇ ਕਰ ਲਓ, ਪਰ ਮੈਨੂੰ ਡਰ ਲੱਗਦਾ ਕਿ ਮੈਂ ਜਿਹੜੀਆਂ ਲੋਕਾਂ ਦੀਆਂ ਝਿੜਕਾਂ ਨਹੀਂ ਖਾ ਸਕਦੀ, ਜਿਹੜੀਆਂ ਲੋਕੀ ਝਿੜਕਾਂ ਮਾਰਦੇ ਉਹ ਕਿੰਨੇ ਖਾਣੀਆਂ, ਖਾ ਲਓਗੇ ਤੁਸੀਂ?
ਖਾ ਲਾਂਗੇ, ਫਿਰ ਕੀ ਹੋਇਆ?
ਕਹਿੰਦੇ ਖਾ ਲਾਂਗੇ। ਜਿਵੇਂ ਆਪਣੇ ਟੇਲਰ ਕੋਲ ਕੱਲ੍ਹ ਹੀ ਅਜੇ ਗਈ ਤੇ ਮੈਂ ਉਹਨੂੰ ਸੂਟ ਦਿੱਤੇ ਸੀ ਗਰਮੀਆਂ ਵਾਲੇ ਸਟਿਚ ਕਰਨ ਲਈ। ਉਹਨੇ ਵੀ ਪਤਾ ਨਹੀਂ ਕਿੱਥੇ ਕਿਹੜੀ ਲੇਸ ਕਿਹਨੂੰ ਲਾਈ, ਕੀ ਲਾਈ। ਮੈਂ ਉਹਦਾ ਕਿਹਾ ਸੀ, ਇੱਕ ਗਰਮੀ ਬੜੀ ਸੀ, ਕਹਿੰਦਾ ਕੱਪੜੇ ਟਰਾਈ ਕਰੋ, ਕਹਿੰਦਾ ਆਪੇ ਜਾਓ ਤੇ ਆਪੇ ਲਿਆਓ ਆਪਣੀਆਂ ਪਸੰਦ ਦੀਆਂ। ਤੇ ਮੈਂ ਟਰਾਈ ਕਰਨੇ ਸੀ ਤੇ ਉਹ ਮੈਂ ਕਿਹਾ ਪਸੀਨੋ ਪਸੀਨੀ, ਉਹ ਪਤਾ ਨਹੀਂ ਕੀ ਹੈ ਨਾ, ਇੰਨਾ ਅਜੀਬ ਜਿਹਾ ਲੱਗਣ। ਤੇ ਉਹ ਹੁਣ ਮੈਂ ਉਹਨੂੰ ਕਿਹਾ, ਮੈਂ ਕਿਹਾ ਨਾ, ਇਹਨੂੰ ਸਾਰੇ ਨੂੰ ਖੋਲ ਦੇੜ, ਕਿਉਂਕਿ ਉਹਨੇ ਪੂਰੀ ਸ਼ਰਟ ਬਣਾਈ ਸੀ ਬੜੀ ਮਤਲਬ ਸੋਹਣੀ ਸੀ, ਪਰ ਉਹਨੇ ਸਲਵਾਰ ਦੇ ਨਾਲ ਮੈਚ ਨਹੀਂ ਕੀਤਾ, ਕੁਛ ਹੋਰ ਹੀ ਬਣਾਤਾ। ਤੇ ਉਹ ਜਿਹੜੀ ਦੁਪੱਟਾ ਸੀ ਉਹ ਵੀ ਕੁਛ ਹੋਰ, ਮੈਂ ਕਿਹਾ ਆਹ ਤੇ ਡੱਲ ਜਿਹਾ ਕਰਤਾ ਹੈ ਨਾ ਸੂਟ।
ਦੁਪੱਟਾ ਵੀ ਉਹਨੇ ਬਣਾ ਦਿੱਤਾ।
ਤੇ ਉਹ ਦੁਪੱਟਾ ਵੀ ਸਾਰਾ ਕਰਤਾ ਸੀ, ਸ਼ਰਟ ਵੀ। ਹੁਣ ਮੈਨੂੰ ਕਹਿੰਦਾ ਮੈਨੂੰ ਸਾਰੀ ਸ਼ਰਟ ਉਧੇੜਨੀ ਪੈਣੀ ਆ ਤੇ ਸਾਰਾ ਦੁਪੱਟਾ ਵੀ ਕਰਨਾ ਪੈਣਾ, ਤੇ ਜੇ ਮੈਂ ਰਹਿਣ ਦਾਂ ਤੇ? ਮੈਂ ਕਿਹਾ ਨਾ, ਮੈਂ ਕਿਹਾ ਮੈਂ ਜਦੋਂ ਪਹਿਲੇ ਗਈ ਸੀ, ਬੋਲ ਕੇ ਗਈ ਕਿ ਇਸ ਤਰ੍ਹਾਂ ਕਰਨਾ, ਇਸ ਤਰ੍ਹਾਂ ਕਰਨਾ, ਤੇ ਫਿਰ ਆਹ ਕਿਉਂ ਕੀਤਾ? ਤੇ ਫਿਰ ਕੱਲ੍ਹ ਫਿਰ ਖਿਝ ਖਿਝ ਕੇ ਗਿਆ, ਕਹਿੰਦਾ ਹੁਣ ਮੈਂ ਆਪੇ ਲੈਸ ਲੂਸ ਤੁਹਾਡੀ ਲਿਆਉਣੀ, ਆਪੇ ਲਿਆ ਕੇ ਦਿਆ ਕਰੋ ਜਿਹੜੀ ਤੁਹਾਡੀ ਪਸੰਦ, ਤੁਹਾਨੂੰ ਤੇ ਕੋਈ ਚੀਜ਼ ਪਸੰਦ ਨਹੀਂ ਆਉਂਦੀ। ਤੇ ਹਜੇ ਕੀ ਅਸੀਂ ਇੰਨਾ ਜ਼ਿਆਦਾ ਨੁਕਸ ਨਕਸ ਨਹੀਂ ਕਰਦੇ, ਜੋ ਵੀ ਹੁੰਦਾ ਵੈਸੇ ਚਲੋ ਮੈਂ ਆਪਣਾ ਦੱਸ ਕੇ ਆਉਂਦੀ, ਸਾਰਾ ਦੱਸਿਆ ਹੋਇਆ ਸੀ, ਫਿਰ ਵੀ ਪਤਾ ਨਹੀਂ ਕੀ ਹੋਇਆ ਉਹਨੇ ਮੇਰੇ ਸੂਟਾਂ ਦਾ।
ਸਾਡੇ ਕੋਲ ਵੀ ਗਲਤੀ ਹੋ ਸਕਦੀ ਹੈ ਨਾ।
ਹਾਂ, ਏਦਾਂ ਹੁੰਦਾ। ਉਹ ਤਾਂ ਹਜੇ ਥੋੜੇ ਜਿਹੇ ਕੱਪੜੇ ਤੇ ਜਿਹੜੇ ਅਸੀਂ ਬੁਟੀਕ ਦਾ ਕੰਮ ਸ਼ੁਰੂ ਕਰਤਾ ਤੇ ਉੱਥੇ ਤੇ ਕਿੰਨੇ ਲੋਕਾਂ ਦੇ ਆਉਣੇ। ਤੇ ਮੈਂ ਤਾਂ ਕਦੀ ਕਿਸੇ ਬੁਟੀਕ ਤੇ ਜਾਵਾਂ ਤੇ ਜਦੋਂ ਮੈਂ ਉਹਨਾਂ ਦੇ ਬੈਗ ਵੇਖਦੀ ਨਾ ਭਰੇ ਪਏ ਸੂਟਾਂ ਦੇ, ਤੇ ਮੈਨੂੰ ਹੋਊਗਾ, ਹਾਏ ਹਾਏ, ਇਹਨਾਂ ਨੂੰ ਕਿੱਦਾਂ ਯਾਦ ਰਹਿੰਦਾ ਇਹਦੇ ਕੱਪੜੇ ਤੇ ਉਹਦੇ ਕੱਪੜੇ, ਮੈਨੂੰ ਤਾਂ ਭੁੱਲ ਹੀ ਜਾਏ, ਮੈਂ ਤੇ ਕਿਸੇ ਦੇ ਹੋਰ ਦੀ ਬਣਾਦਾ।
ਹੁਣ ਜਿਵੇਂ ਉਹ ਵੀ ਆ ਹਨਾ, ਟੇਲਰ ਵੀ, ਉਹਨੇ ਕਿੰਨੇ ਕੱਪੜੇ ਰੱਖੇ ਹੁੰਦੇ ਆ, ਉਹਨੂੰ ਕਿੱਦਾਂ ਚੇਤਾ ਰਹਿੰਦਾ ਨਾ?
ਨਹੀਂ, ਚੇਤਾ ਕਿੱਥੇ ਰਹਿੰਦਾ, ਉੱਥੇ ਵੀ ਤੇ ਕਈ ਵਾਰ ਅਸੀਂ ਲੱਭ ਲੱਭ ਕੇ, ਕਈ ਵਾਰ ਮੈਂ 2-2 ਸਾਲ ਬਾਅਦ ਆਪਣੇ ਸੂਟ ਉੱਥੋਂ ਫੜੂੰਗੀ, ਮੈਂ ਕਹੂੰਗੀ, "ਆਹ ਸੂਟ ਕਿਹਦਾ ਆ?" ਉਹ ਕਹਿੰਦਾ, "ਪਤਾ ਨਹੀਂ ਕਿਹਦਾ ਆ।" ਫਿਰ ਮੈਂ ਕਹੂੰਗੀ, ਮੇਰਾ। ਕਹਿੰਦਾ, ਮੈਂ ਵੀ ਆਖਾਂ, ਇਹ ਪਤਾ ਨਹੀਂ ਕਿਹਦਾ ਇੰਨੇ ਚਿਰ ਦਾ ਪਿਆ ਆ। ਕਈ ਕਈ ਵਾਰ ਹੁਣ ਪਿੱਛੇ ਜਿਹੇ ਮੇਰਾ ਕੁੜਤਾ ਸੀ ਨਾ, ਕਿੰਨੀ ਦੇਰ ਬਾਅਦ ਮੈਂ ਦੋ, ਆਹ ਸੂਟ ਵੀ ਮੇਰੇ ਦੋ ਤਿੰਨ ਕਿਸੇ ਹੋਰ ਦੇ ਨਾਪ ਦੇ ਸੀ ਜਿਹੜੇ, ਤੇ ਇੱਕ ਮੇਰਾ ਕੁੜਤਾ ਤੇ ਉਹ ਅਚਾਨਕ ਮੇਰੀ, ਮੈਂ ਕਿਹਾ, ਇਹ ਤੇ ਮੈਂ ਇੱਕ ਵਾਰੀ ਲਿਆ ਸੀ। ਤੇ ਫਿਰ ਮੈਂ ਪੁੱਛਿਆ ਤੇ ਕਹਿੰਦਾ, ਫਿਰ ਉਹ ਜਾ ਕੇ ਤੇ ਮੈਨੂੰ ਕੁੜਤਾ ਮਿਲਿਆ 2 ਸਾਲਾਂ ਬਾਅਦ। ਇਸ ਤਰ੍ਹਾਂ ਹੁੰਦਾ ਕਈ ਵਾਰ ਟੇਲਰ ਦੇ ਕੋਲ ਹੀ ਚੀਜ਼ ਪਈ ਰਹਿੰਦੀ ਤੇ ਆਪ ਨੂੰ ਵੀ ਚੇਤਾ ਭੁੱਲ ਜਾਂਦਾ ਹੈ। ਸੋ ਕਰਦੇ ਕਰਦੇ ਕਿੱਧਰ ਨੂੰ ਆਪਾਂ ਪਹੁੰਚਦੇ, ਅਸੀਂ ਗੱਲਾਂ ਕਰਨ ਡਏ ਸੀ ਵੀ ਉਹ ਸਾਵਣ ਦੀ ਖਾਣ ਪੀਣ ਦੀਆਂ। ਤੇ ਦੋਵੇਂ ਚੀਜ਼ਾਂ ਮਿਕਸ ਕਰੋ ਤੇ ਬੜਾ ਸਵਾਦ ਆਉਂਦਾ।
ਸਾਵਨ ਨੂੰ ਤਾਂ ਮੌਜਾਂ ਲੱਗੀਆਂ
ਚਲੋ ਜੀ।
ਸਾਵਨ ਨੇ ਕੱਲ ਨਹੀਂ ਉਹ ਕੀਤੇ ਜਿਹੜੇ ਫਰਾਈ ਕਰਨ ਵਾਲੇ ਆ, ਉਹਨੂੰ ਮਾਈਕਰੋ ਚ ਕਰਕੇ।
ਹਾਂ, ਜਿਹੜੀਆਂ ਆਪਾਂ ਫੁੱਲਵੜੀਆਂ ਜਿਹੀਆਂ ਨਹੀਂ ਲੈਂਦੇ ਤੇ ਬੜੀਆਂ ਵਧੀਆ ਉਹਨੇ ਕੱਲ ਮਾਈਕਰੋ ਚ ਕੀਤੀਆਂ ਬਿਨਾਂ ਆਇਲ ਤੋਂ। ਪਰ ਇਹ ਹੈ ਕਿ ਸਵਾਦ ਜਿਹੜਾ ਆਇਲ ਦੇ ਵਿੱਚ ਜ਼ਿਆਦਾ ਆਉਂਦਾ ਤੇ ਇਸ ਤਰ੍ਹਾਂ ਥੋੜਾ ਨਮਕੀਨ ਜਿਹਾ ਜ਼ਿਆਦਾ ਨਹੀਂ ਲੱਗਿਆ ਤੁਹਾਨੂੰ?
ਨਮਕ ਜ਼ਿਆਦਾ ਲੱਗਾ।
ਨਮਕ ਜ਼ਿਆਦਾ ਲੱਗਾ, ਪਰ ਉਹ ਜਿਹੜੀਆਂ ਫੁੱਲਵੜੀਆਂ ਆਪਾਂ ਲਿਆਉਂਦੇ ਹਾਂ, ਉਹ ਜਿਹੜੀਆਂ ਮਾਈਕਰੋ 'ਚ ਵੀ ਹੋ ਜਾਂਦੀਆਂ। ਤੇ ਉਹਨੇ ਕਿਤੇ ਪੜ੍ਹ ਲਿਆ ਸੀ ਉੱਤੋਂ, ਤੇ ਮੈਨੂੰ ਉਹਦੇ ਪਾਪਾ ਕਹਿੰਦੇ ਕਿ ਤੂੰ ਹੀ ਦੱਸਿਆ ਇਹਨੂੰ ਕਿ ਇਸ ਤਰ੍ਹਾਂ ਮਾਈਕਰੋ 'ਚ ਹੋ ਜਾਂਦੀਆਂ। ਮੈਂ ਕਿਹਾ ਨਹੀਂ, ਮੈਂ ਨਹੀਂ ਦੱਸਿਆ, ਇਹਨੇ ਮੈਨੂੰ ਦੱਸਿਆ। ਕਈ ਵਾਰ ਅਸੀਂ ਬੱਚਿਆਂ ਤੋਂ ਵੀ ਕਈ ਚੀਜ਼ਾਂ ਸਿੱਖਦੇ ਹਾਂ ਕਿ ਇਹ ਮੰਮਾ ਜਿਹੜੀਆਂ ਮਾਈਕਰੋ 'ਚ ਵੀ ਬਣ ਜਾਂਦੀਆਂ, ਮੈਨੂੰ ਪਤਾ ਨਹੀਂ ਸੀ ਹੈਗਾ ਕਿ ਮਾਈਕਰੋ 'ਚ
ਬਿਲਕੁਲ ਜੀ, ਅਸੀਂ ਵੀ ਬੱਚਿਆਂ ਕੋਲੋਂ ਸਿੱਖਦੇ ਹਾਂ, ਜਿਵੇਂ ਰੋਜ਼ ਸਕੂਲ ਜਾਂਦੇ ਹਾਂ, ਕੋਈ ਨਾ ਕੋਈ ਅਸੀਂ ਵੀ ਚੀਜ਼ ਬੱਚਿਆਂ ਤੋਂ ਸਿੱਖਦੇ ਹੀ ਹਾਂ। ਡੇਲੀ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ।
ਪਰਫੈਕਟ ਤੇ ਕੋਈ ਵੀ ਨਹੀਂ ਹੁੰਦਾ।
ਬਿਲਕੁਲ ਜੀ।
ਪਰ ਕਈ ਲੋਕ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਪਰਫੈਕਟ ਆ, ਪਰ ਨਹੀਂ, ਪਰਫੈਕਟ ਕੋਈ ਵੀ ਨਹੀਂ ਹੁੰਦਾ। ਹਰ ਇੱਕ 'ਚ ਕੋਈ ਨਾ ਕੋਈ ਔਗਣ ਹੁੰਦਾ ਹੀ ਹੁੰਦਾ ਆ।
ਬਿਲਕੁਲ ਜੀ।
ਸੋ
ਬਾਕੀ ਹਰ ਇੱਕ ਨੂੰ ਆਪਣਾ ਆਪਣਾ ਪਤਾ ਹੁੰਦਾ ਹੈ ਨਾ ਕਿ ਵੀ ਕੌਣ ਕਿੱਦਾਂ ਆ।
ਬਿਲਕੁਲ।
ਪਰ ਗੱਲ ਕੀ ਹੈ ਕਿ ਵੀ ਪਰਫੈਕਟ ਕੋਈ ਨਹੀਂ ਹੁੰਦਾ।
ਚਲੋ ਜੀ,
ਹਰ ਇੱਕ 'ਚ ਕੁਛ ਨਾ ਕੁਛ ਫੜ ਕੇ ਰੱਖਿਆ ਕਿਸੇ ਨਾ ਕਿਸੇ ਦੀ ਕੋਈ ਚੀਜ਼ ਹੈ।
ਬਿਲਕੁਲ।
ਤੂੰ ਕਿਤੇ ਨਾ ਕਿਤੇ ਤੇ ਨਿਊ ਹੋਏਗਾ ਨਾ।
ਹਾਂ, ਤੇ ਚਲੋ ਜੀ, ਹੁਣ ਸਾਵਨ ਨੂੰ ਦਿੰਨੇ ਆ ਖਾਣ ਵਾਸਤੇ ਤੇ ਦੇਖਦੇ ਆ ਉਹਨੂੰ ਕਿਵੇਂ ਦਾ ਪਸੰਦ ਆ ਗਿਆ ਸਾਰਾ ਕੁਝ ਜੋ ਮੈਂ ਬਣਾਇਆ ਕਿ ਨਹੀਂ।
ਅੱਛਾ, ਸਾਵਨ ਨੂੰ ਅਲੱਗ ਅਲੱਗ ਦੇਖਿਆ ਹੈ?
ਨਹੀਂ, ਮੈਂ ਅਜੇ ਦੇਣਾ ਆ, ਦਿੱਤਾ ਨਹੀਂ। ਮੈਂ ਤਾਂ ਇੱਧਰ ਆ ਗਈ, ਤੁਹਾਨੂੰ ਟੇਸਟ ਕਰਾਉਣ ਲੱਗ ਪਈ ਕਿ ਇਹਨੂੰ ਮਿਕਸ ਕਰਾਂ ਜਾਂ ਇੱਦਾਂ ਹੀ ਰਹਿ ਜਾ। ਅਜੇ ਤਾਂ ਮੈਨੂੰ ਸੇਵੀਆਂ 'ਚ ਦੁੱਧ ਪਾਉਣਾ ਪੈਣਾ, ਕਿਉਂਕਿ ਸੇਵੀਆਂ ਜਿਹੜੀਆਂ ਜ਼ਿਆਦਾ ਹੋ ਗਈਆਂ, ਸੰਘਣੀਆਂ ਹੋ ਗਈਆਂ, ਉਹਨਾਂ 'ਚ ਹੋਰ ਦੁੱਧ ਪਾਉਣਾ। ਚਲੋ ਜੀ।
ਸ਼ੈਫ ਜੀ ਤੁਸੀਂ।
ਸਤਿ ਸ਼੍ਰੀ ਅਕਾਲ ਜੀ। ਸ਼ੈਫ ਜਿਹੜੀ ਵੱਡੀ ਕਿਤੇ ਸਾਹ ਨਹੀਂ ਲੈਂਦੀ।